ਅਸਲਾਮ ਵਾਲੇਕੁਮ ਦੋਸਤੋ ਕੀ ਹਾਲ ਚਾਲ ਹੈ ਉਮੀਦ ਕਰਨਾ ਸਾਰੇ ਦੋਸਤ ਵੀਰ ਭਰਾ ਠੀਕ ਹੋਣਗੇ ਜਿਗਰਿਆ ਅੱਜ ਆਪਾਂ ਸੰਸ ਸਿੰਘ ਮਸਕੀਨ ਜੀ ਦੀ ਇੱਕ ਕਥਾ ਸੁਣੀਏ ਬਹੁਤ ਹੀ ਖੂਬਸੂਰਤ ਕਥਾ ਮਤਲਬ ਕਿ ਬਹੁਤ ਹੀ ਜ਼ਿਆਦਾ ਮੁਹੱਬਤ ਵਾਲੀ ਪਿਆਰ ਵਾਲੀ ਤੇ ਰੱਬ ਨਾਲ ਜੋੜਨ ਵਾਲੀ ਤੇ ਬੰਦੇ ਨੂੰ ਅੰਦਰ ਮੁਖੀ ਬਣਾਉਣ ਵਾਲੀ ਕਥਾ ਤੇ ਵੀਡੀਓ ਦਾ ਸ਼ੁਰੂ ਕਰ ਵੀਡੀਓ ਹੁਣ ਆਪਾਂ ਸ਼ੁਰੂ ਕਰ ਦੋਸਤੋ ਇਹ ਵੀਡੀਓ ਕਥਾ ਤੁਹਾਡੇ ਨਾਲ ਸ਼ੇਅਰ ਕਰਨ ਆ ਇਸ ਸੰਬੰਧ ਇੱਕ ਛੋਟੀ ਜਿਹੀ ਗਾਥਾ ਮੈਨੂੰ ਚੇਤੇ ਆਈਏ ਇਸ ਨੂੰ ਸਪਸ਼ਟ ਕਰਨ ਦੀ ਮੈਂ ਕੋਸ਼ਿਸ਼ ਕਰਾਂ ਦਿੱਤੀ ਔਰੰਗਜ਼ੇਬ ਨੂੰ ਨਜ਼ਰਾਨੇ ਵਜੋਂ ਇੱਕ ਬੜਾ ਕੀਮਤੀ ਆਇਨਾ ਪੇਸ਼ ਕੀਤਾ ਖੂਬਸੂਰਤ ਸ਼ੀਸ਼ਾ ਉਹ ਵੀ ਉਹ ਚੀਨ ਤੋਂ ਲਿਆਇਆ ਸੀ ਉਸ ਆਇਨੇ ਦੇ ਚਾਰੋਂ ਪਾਸੇ ਬੇਲ ਬੂਟੇ ਸਨ ਤੇ ਸੋਹਣਾ ਮੀਨਾਕਾਰੀ ਦਾ ਕੰਮ ਹੋਇਆ ਹੋਇਆ ਸੀ ਨਜ਼ਰਾਨੇ ਵੱਲੋਂ ਪੇਜ ਕੀਤਾ खैर ਵੇਚਣ ਦੀ ਉਸਨੂੰ ਇਜਾਜ਼ਤ ਮਿਲ ਗਈ ਔਰੰਜ਼ੇਬ ਨੇ ਇਹ ਆਇਨਾ ਐ ਸ਼ੀਸ਼ਾ ਜ਼ੈਬੁਲ ਨਸਾ ਦੇ ਕਮਰੇ ਚ ਲਗਵਾ ਦਿੱਤਾ ਜ਼ੈਬੁਲ ਨਸਾ ਇਸ ਦੀ ਚਹੇਤੀ ਲੜਕੀ ਸੀ ਹੋਰੇ 40 ਸਾਲ ਦੀ ਹੋ ਗਈ ਸੀ ਔਰੰਗਜ਼ੇਬ ਨੇ ਇਸ ਦੀ ਸ਼ਾਦੀ ਨਹੀਂ ਕੀਤੀ ਸੀ ਕਾਰਨ ਭਰਾ ਇਸ ਨੇ ਮਾਰ ਦਿੱਤੇ ਭਤੀਜੇ ਇਸ ਨੇ ਮਾਰ ਦਿੱਤਾ ਪਿਓ ਜੇਲ੍ਹ ਦੇ ਚ ਭੈਣ ਜੇਲ੍ਹ ਦੇ ਚ ਬੱਚੀ ਜਵਾਨ ਹੋਈ ਤੇ ਸੋਚਦਾ ਇਸ ਦੀ ਸ਼ਾਦੀ ਕੀਤੀ ਤੇ ਕਿਦਰੇ ਦਾਮਾਦ ਮੇਰੇ ਕੋਲ ਤਖਤ ਨਾ ਖੋਲ ਲਵੇ ਸੋਚ ਰਹੀ ਦੋ ਦਾਮਾਦ ਹੁਣੇ ਹੀ ਸਦਮਨੇ ਮਾਰੇ ਨੇ ਇਰਾਕ ਦੇ ਚੂਹੇ ਸ਼ਾਇਦ ਅਖਬਾਰਾਂ ਦੇ ਪੜਨ ਵਾਲਿਆਂ ਨੂੰ ਜ਼ਰੂਰ ਪਤਾ ਦੋ ਦਾਮਾਦ ਮਾਰੇ ਆਪਣੀਆਂ ਹੀ ਲੜਕੀਆਂ ਨੂੰ ਬੇਵਕੂਫ ਕੀਤਾ ਰਾਜਨੀਤੀ ਇਤਨਾ ਕਠੋਰ ਕਰ ਦਿੰਦੀ ਹੈ ਹਰਦਾ ਕੌਣ ਪਿਓ ਹੈ ਕੌਣ ਪਿਰਾ ਹੈ ਕੌਣ ਬਤੇ ਜਾਏ ਕੌਣ ਲੜਕੀ ਹੈ ਕੌਣ ਲੜਕਾ ਹੈ ਕੁਝ ਵੀ ਨਹੀਂ ਇਤਨਾ ਕਠੋਰ ਕਰ ਦਿੰਦੀ ਹੈ ਅਗਰ ਮਨੁੱਖ ਧਾਰਮਿਕ ਨਹੀਂ ਤਾਂ ਰਾਜਨੇਤਿਕ ਪੱਥਰ ਦੀ ਤਰ੍ਹਾਂ ਕਠੋਰ ਹੋਵੇਗਾ ਕੁਝ ਵੀ ਨਹੀਂ ਕਈ ਵੀ ਮਰਜ਼ ਕਰ ਦਿੰਦਾ ਮੁਖਤਸਰ ਮਰਜ਼ ਕਰਾਂ ਜਦ ਜੇਬਲ ਨਸਾਨੇ ਦੇਖਿਆ ਪਿਓ ਨੇ ਮੇਰਾ ਘਰ ਤੇ ਵਸਾਣਾ ਨਹੀਂ ਕਿ ਇਹ ਆਪਣੇ ਹਿਰਦੇ ਦੇ ਘਰ ਦੇ ਵਿੱਚ ਖੁਦਾ ਨੂੰ ਲਿਆਉਣ ਦੀ ਕੋਸ਼ਿਸ਼ ਕਰਨ ਲੱਗ ਪਈ ਬੰਦਗੀ ਕਰਨ ਲੱਗ ਪਈ ਸਵੇਰੇ ਸ਼ਾਮ ਕੁਰਾਨ ਦੀ ਤਲਾਵਤ ਪੰਜ ਵਕਤ ਦੀ ਨਮਾਜ਼ ਹੱਥ ਦੇ ਤਸਬੀਹ ਤੇ ਸਾਰਾ ਦਿਨ ਅੱਲਾਹ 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 ਐਂ ਕਰੀ ਜਾਣਾ ਕੁਝ ਥੋੜਾ ਜੈ ਇਸ ਨੂੰ ਸਰੂਰ ਵੀ ਮਿਲਣ ਲੱਗ ਪਿਆ ਹੁਣ ਜਿਹੜਾ ਬੰਦਾ ਇਤਨੀ ਬੰਦਗੀ ਕਰੇ ਤਾਂ ਕੁਝ ਨਾ ਕੁਝ ਤੇ ਗੱਲ ਬਣਦੀ ਹੈ ਮਹਾਰਾਜ ਦੀ ਬਾਣੀ ਵੀ ਕਹਿੰਦੀ ਹੈ ਇੱਕ ਤਿਲ ਨਹੀਂ ਭੰਨੇ ਘਾਲੇ ਇੱਕ ਤਿਲ ਜਿਤਨੀ ਵੀ ਘਾਲਣਾ ਵਿਅਰਥ ਨਹੀਂ ਜਾਂਦੀ ਤੇ ਉਥੇ ਬਹੁਤ ਕੁਝ ਕਰ ਰਹੀ ਸੀ ਰਮਜ਼ਾਨ ਦੇ ਦਿਨਾਂ ਚ ਪੂਰੇ ਰੋਜ਼ੇ ਰਖਦੀ ਸੀ ਕੁਰਾਨ ਦੀ ਤਲਾਵਤ ਕਰਦੀ ਸੀ ਸਾਰਾ ਦਿਨ ਤਸਬੀਹ ਫੇਰਦੀ ਸੀ ਅੱਜ ਇਹ ਕੀਮਤੀ ਆਇਨਾ ਸ਼ੀਸ਼ਾ ਜਦ ਔਰੰਗਜ਼ੇਬ ਦੇ ਜ਼ੇਬਲ ਨਸਾਦ ਹੈ ਵਿਸ਼ਾਲ ਕਮਰੇ ਦੇ ਸਜਾ ਕੇ ਰੱਖਿਆ ਗਿਆ ਤਾਂ ਇਸ ਨੇ ਗਾਲਬਨ 15-20 ਸਾਲਾਂ ਬਾਅਦ ਅੱਜ ਸ਼ੀਸ਼ੇ ਦੇ ਸਾਹਮਣੇ ਖੜੇ ਹੋ ਕੇ ਆਪਣਾ ਮੂੰਹ ਵੇਖਣ ਦੀ ਕੋਸ਼ਿਸ਼ ਕੀਤੀ। ਕਿਤਨਾ ਚਿਰ ਹੋ ਗਿਆ ਸੀ ਉਹ ਫਕੀਰਾਨਾ ਤਬੀਅਤ ਵਿੱਚ ਰਹੀ। ਕਿਉਂਕਿ ਉਹਨੂੰ ਪਤਾ ਚੱਲ ਗਿਆ ਸੀ ਕਿ ਉਹਨੇ ਮੇਰਾ ਘਰ ਨਹੀਂ ਵਸਾਣਾ। ਤੋ ਚਲੋ ਮੈਂ ਖੁਦਾ ਨੂੰ ਆਪਣੇ ਘਰ ਲਿਆਂਵਾਂ ਆਪਣੇ ਹਿਰਦੇ 'ਚ ਲਿਆਂਵਾਂ। ਉਹ ਇਸ ਤਰ੍ਹਾਂ ਦੀ ਕੋਸ਼ਿਸ਼ ਕਰਦੀ ਰਹੀ। ਕਿਉਂਕਿ ਕਹਿੰਦੇ ਨੇ ਜਦ ਸਾਰੇ ਆਸਰੇ ਟੁੱਟ ਜਾਣ ਤਾਂ ਫਿਰ ਮਨੁੱਖ ਲਈ ਪ੍ਰਮਾਤਮਾ ਦੇ ਸਾਰੇ ਤੋਂ ਬਿਨਾ ਹੋਰ ਕੋਈ ਸਹਾਰਾ ਨਹੀਂ ਹੁੰਦਾ। ਸ਼ੀਸ਼ੇ ਦੇ ਜਿਵੇਂ ਆਪਣਾ ਮੁਖੜਾ ਵੇਖਿਆ ਤੋ ਵੇਖਦੀ ਰਹੇਗੀ ਮਨੋਚਿੰਤਕ ਇਸ ਨਾਲ ਰਾਜ਼ੀ ਨੇ ਕਿ ਕਦੀ ਕਦੀ ਐਸਾ ਵੀ ਹੁੰਦਾ ਹੈ ਮਨੁੱਖ ਆਪਣੇ ਉੱਤੇ ਆਪ ਹੀ ਮੋਹਿਤ ਹੋ ਜਾਂਦਾ ਹੈ ਔਰ ਆਪਣੇ ਆਪ ਨੂੰ ਬਾਰੀ-ਬਾਰ ਦੇਖੀ ਜਾਂਦਾ ਹੁੰਦਾ ਹੈ ਹੁੰਦੇ ਨੇ ਇਸ ਤਰ੍ਹਾਂ ਕਮ ਸੇ ਕਮ 5000 ਮਨੁੱਖਾਂ ਦੇ ਚੋਂ 1-2 ਤੇ ਐਸੇ ਹੋਣੇ ਚਾਹੀਦੇ ਆਪਣੇ ਆਪ ਦੇਤੇ ਆਪ ਹੀ ਮੋਹਿਤ ਹੋ ਜਾਣ ਔਰ ਬਕਤ ਆਪਣੇ ਆਪ ਨੂੰ ਦੇਖਦੇ ਰਹੇ ਨੇ ਤੇ ਆਪਣੇ ਉੱਤੇ ਆਪ ਹੀ ਮੋਹਿਤ ਹੋ ਗਈ। ਬਾਰ ਬਾਰ ਸ਼ੀਸ਼ੇ ਦੇ ਅੱਗੋਂ ਖੜ੍ਹੀਏ ਵੇਖੀ ਜਾ ਰਹੀਏ, ਵੇਖੀ ਜਾ ਰਹੀਏ। ਹੁਣ ਕਈ ਦਫਾ ਫਜਰ ਦੀ ਨਮਾਜ਼ ਖੁੰਝ ਜਾਂਦੀ ਹੈ। ਕਈ ਦਫਾ ਅਸਰ ਦੀ ਨਮਾਜ਼ ਖੁੰਝ ਜਾਂਦੀ ਹੈ। ਕਈ ਦਫਾ ਇਸ਼ਾ ਦੀ ਨਮਾਜ਼ ਵੀ ਨਹੀਂ ਪੜ੍ਹਦੀ। ਸ਼ੀਸ਼ਾ ਦੇਖਦੀ ਰਹਿੰਦੀ ਹੈ। ਨਮਾਜ਼ ਦਾ ਵਕਤ ਹੋ ਜਾਂਦਾ ਹੈ। ਹੁਣ ਤਸਬੀਹ ਵੀ ਹੱਥੋਂ ਬਾਰ-ਬਾਰ ਗਿਰ ਜਾਂਦੀ ਏ ਹੁਣ ਨਿਯਮ ਪੂਰਵਕ ਕੁਰਾਨ ਦੀ ਤਲਾਵਤ ਵੀ ਨਹੀਂ ਕਰਦੀ ਉਲਝ ਗਈ ਆਪਣੇ ਰੂਪ ਦੇ ਵਿੱਚ ਪਹੁੰਚ ਗਈ ਬਾਰ-ਬਾਰ ਦੇਖਦੀ ਏ ਇੱਕ ਦਿਨ ਬਾਗ ਚਮਨ ਦੇ ਵਿੱਚ ਬੈਠੀ ਸੀ ਗੁਲਿਸਤਾਨ ਦੇ ਵਿੱਚ ਬਗੀਚੇ ਖਿੜੇ ਹੋਏ ਚਾਰੋਂ ਪਾਸੇ ਫੁੱਲ ਮੌਸਮੇ ਬਹਾਰ ਬੈਠੀ ਸੀ फादमा नु आवाज मारी गोली दा आखियो जो चीन तो आईना आया ना शीशा इथे ਲੈ ਕੇ ਆ ਚੁਕ ਲਿਆ ਮੈਂ ਇਸ ਬਗੀਚੇ ਚ ਸ਼ੀਸ਼ੇ ਦੇ ਚ ਆਪਣਾ ਮੁਖੜਾ ਵੇਖਣਾ ਤੇ ਮੁਸ਼ਾਬਦ ਕਰਨੀ ਹੈ ਤੁਲਨਾ ਕਰਨੀ ਹੈ ਇਹ ਫੁੱਲ ਖੂਬਸੂਰਤ ਨੇ ਕਿ ਮੈਂ ਮੈਂ ਫੁੱਲਾਂ ਦੇ ਸਾਹਮਣੇ ਆਪਣਾ ਮੁਖੜਾ ਵੇਖਣਾ ਕੋਈ ਤੁਲਨਾ ਤੇ ਹੋਵੇ ਅਮੇ ਵੇਖੇ ਜਾਂ ਮ ਕੋਈ ਤੁਲਨਾ ਤੇ ਚਾਹੀਦੀ ਤੋ ਗੋਲੀ ਖਾਦਮਾ ਵਿਚਾਰੀ ਪੱਜੀ ਹੋਈ ਗਈ ਸ਼ੀਸ਼ੇ ਨੂੰ ਚੁੱਕਣ ਲੱਗੀ ਸ਼ੀਸ਼ਾ ਵਜਨੇ ਸੀ ਇਸਤਰੀ ਦਾ ਸਰੀਰ ਨਾ ਸੰਭਾਲ ਸਕੇ ਪੈਰ ਫਿਸਲਿਆ ਸੰਗ ਮਰਮਰ ਦੇ ਫਰਸ਼ ਦੇਤੇ ਉਹ ਕੀਮਤੀ ਆਇਨਾ ਗਿਰ ਕੇ ਚਿਕਨਾ ਚੂਰ ਹੋ ਗਿਆ ਰੇਜ਼ੇ ਰੇਜ਼ੋ ਕੰਮ ਦੇ ਹੋਏ ਹੱਥਾਂ ਨਾਲ ਬਾਹਰ ਆਈ ਖਾਲੀ ਹੱਥ ਦੇਖ ਕੇ ਕੜਕਦੀ ਹੋਈ ਆਵਾਜ਼ ਦੇ ਜ਼ੈਬੁਲ ਨਸਾ ਕਹਿੰਦੀ ਹੈ ਆਇਨਾ ਕੁਝ ਆਸਤ ਕਿੱਥੇ ਆਇਨਾ ਤੂੰ ਕਿਉਂ ਨਹੀਂ ਲਿਆਇਆ ਜ਼ਿੰਦਗੀ ਚ ਪਹਿਲੀ ਦਫਾ ਉੱਚਾ ਬੋਲੀਏ ਤੇ ਕੌੜਾ ਬੋਲੀਏ ਪਹਿਲੇ ਨਹੀਂ ਕਦੀ ਬੋਲੀ ਸੀ ਨਾ ਇਤਨਾ ਉੱਚਾ ਕਦੀ ਬੋਲੀ نہ اتنا کوڑا کری ہو لی پہلی دفعہ ہو لی آئینہ کو جاہاست تو کم دے اور حتہ نو جوڑ کے ایک خادمہ کہنے لیے شہزادی صحیح از قضا آئینہ چینی شکست میری موت آئی ہے وہ جو چین دا بنے ہویا قیمتی آئینہ سینہ میرے کو ٹوٹ گئے ٹوٹ گئے ریزے ریزے گئے میرے ہاتھوں گر گئے وہ ٹوٹ گئے از کذا آئی شکست وہ کوتری سی شائرہ سی بڑا کچھ اس نے لکھے اور دیا بہت ساری لکھتا مل ملتی شائرہ سی کوتری سی انہیں آخیا گولی خادمہ فرق ہے

ਆਪਣੇ ਆਕ ਨੂੰ ਵੇਖਣ ਦਾ ਸਮਾਂ ਟੁੱਟ ਗਿਆ ਹੁਣ ਮੈਂ ਆਪਣਾ ਮਨ ਵੇਖਿਆ ਕਰਾਂਗੀ ਆਪਣੇ ਖੁਦਾ ਨੂੰ ਵੇਖਣ ਦੀ ਕੋਸ਼ਿਸ਼ ਕਰਾਂਗੀ ਬਹੁਤ ਮੁद्दत ਹੋ ਗਈ ਮੈਂ ਆਪਣਾ ਮਨ ਹੀ ਨਹੀਂ ਦੇਖਿਆ ਰੋਹੀ ਬਣੀ ਗੋਲੀ ਦਾ ਧੰਨਵਾਦ ਕੀਤਾ ਕਹਿਣ ਲੱਗੀ ਇਹ ਆਇਨਾ ਮੇਰੇ ਕੋਲ ਨਹੀਂ ਟੁੱਟਣਾ ਸੀ ਮੇਰੀ ਮੰਮਤਾ ਹੋ ਗਈ ਸੀ ਚੰਗਾ ਤੂੰ ਤੋੜਿਆ ਅਜ਼ ਕਜ਼ਾ ਆਇਨਾ ਚੀਨੀ ਸਿੱਕਸ ਖੂਬ ਸ਼ੁੱਧਾ ਸਾਮਾਨੇ ਖੁਦ ਵੀ ਨਹੀਂ ਸ਼ਿਕਸ਼ਤ ਹੁਣ ਮੈਂ ਆਪਣਾ ਮਨ ਵੇਖਾਂਗੀ ਤੇ ਜੋ ਆਪਣਾ ਮਨ ਵੇਖੇ ਗੁਰਮੁਖ ਹੈ ਅਬਿਆਸੀ ਅੰਦਰ ਮੁਖੀ ਹੈ ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ ਗੁਰੂ ਨਾਨਕ ਕਹਿੰਦੇ ਕੋਈ ਵਿਰਲਾ ਹੀ ਗੁਰਮੁਖ ਹੈ ਆਪਣਾ ਮਨ ਵੇਖਦਾ ਹੋਵੇ ਤੇ ਜਦ ਮਨ ਵੇਖੇਗਾ ਕੰਨ ਇਸ ਦਾ ਕਿੰਨਾ ਵੀ ਸਾਫ਼ ਸੁਥਰਾ ਹੋਵੇ ਤੇ ਚੰਗਾ ਹੋਵੇ ਖੂਬਸੂਰਤ ਹੋਵੇ ਗੁਸਤਾਖੀ ਮਾਫ ਮਨ ਤੇ ਕਰੀਬਨ ਕਰੀਬਨ 99% ਮਨੁੱਖਾਂ ਦਾ ਬਦਸੂਰਤ ਹੈ ਵਿਚਾਰ ਠੀਕ ਨਹੀਂ ਨੇ ਸੋਚਣੀ ਠੀਕ ਨਹੀਂ ਨੇ ਯਾਦਾਂ ਠੀਕ ਨਹੀਂ ਨੇ ਐਸੇ ਕਰਕੇ ਦੁੱਖ ਹੈ ਮਨ ਆਪਣੇ ਤੇ ਬੁਰਾ ਮਿਟਾਣਾ ਦੇਖੇ ਸਗਲ ਸ੍ਰਿਸ਼ਟ ਸਾਜਣਾ ਮਨੁੱਖ ਬੁਰਾ ਕਿਸ ਦਾ ਸੋਚਦਾ ਹੈ ਓਪਰੇ ਬੇगाने ਦਾ ਬੁਰੀਆਂ ਯਾਦਾਂ ਕਿਸ ਦੇ ਲਈ ਓਪਰੇ ਬੇगाने ਲਈ ਆਪਣੇ ਲਈ ਨਹੀਂ سارے اپنے دکھائی دینے کہ کون کس لیے برا سوچے گا تو ایکتا پردان کری تن استول ہے من سوکشم ہے آتما ات سوکشم ہے سنسار استول ہے گرو سوکشم ہے پربو اتھ سوکشم ہے پڑھا سما میں زیادہ نہ لگا تھوڑا جہاں جہا خلاصہ سنسار سوکشم ہے اکھان کا ہے ਸੂਖਮ ਹੈ ਅੱਖਾਂ ਦਾ ਵਿਸ਼ਾ ਹੈ ਸੰਸਾਰ ਅਸਥੂਲ ਹੈ ਅੱਖਾਂ ਦਾ ਵਿਸ਼ਾ ਹੈ ਅੱਖਾਂ ਨਾਲ ਵੇਖ ਸਕਦੇ ਹਾਂ ਫਨ ਉੱਠਦੇ ਹੋਇਆ ਵੇਖ ਕੇ ਨਾ ਇਹ ਮੇਰੇ ਵਿਚਾਰ ਵੀ ਉੱਥੇ ਬੈਠੇ ਨੇ ਵੀ ਚੱਲੀ ਆਉਂਗਾ ਤਾਂ ਥੋੜਾ ਜਿਹਾ ਇਕਾਗਰਤਾ ਪ੍ਰਦਾਨ ਕਰਨੀ ਜ਼ਿਆਦਾ ਸਮਾਂ ਨਹੀਂ ਲੈਂਦਾ ਮੈਂ ਕੋਟਾ ਸੰਸਾਰ ਅਸਥੂਲ ਹੈ ਅੱਖਾਂ ਦਾ ਵਿਸ਼ਾ ਹੈ ਗੁਰੂ ਸੂਖਸ਼ਮ ਹੈ ਅੱਖਾਂ ਦਾ ਵਿਸ਼ਾ ਨਹੀਂ ਹੈ ਬਿਲਕੁਲ ਅੱਖਾਂ ਦਾ ਵਿਸ਼ਾ ਨਹੀਂ ਹੈ ਕੰਨਾਂ ਦਾ ਵਿਸ਼ਾ ਹੈ ਸੁਣਨਾ ਗੁਰੂ ਨੂੰ ਸੁਣਨਾ ਹੈ ਗੁਰੂ ਸਰਵਨ ਦਰਸ਼ਨ ਹੈ ਗੁਰੂ ਅੱਖਾਂ ਦਾ ਵਿਸ਼ਾ ਨਹੀਂ ਹੈ ਜਿਨ੍ਹਾਂ ਨੇ ਗੁਰੂ ਨਾਨਕ ਨੂੰ ਵੇਖਿਆ ਵੇਖਣ ਵਾਲਿਆਂ ਨੇ ਭੂਤਨਾ ਬੇਤਾਲਾ ਆਖਿਆ ਪੱਥਰ ਵੀ ਮਾਰੇ ਨੇ ਪਰ ਜਿਨ੍ਹਾਂ ਨੇ ਸੁਣਿਆ ਉਹ ਤੇ ਸਦਕੇ ਹੋਏ ਉਹ ਤੇ ਕੁਰਬਾਨ ਹੋਏ ਉਹ ਤੇ ਨਿਛਾਵਰ ਹੋਏ ਲਮਕਾਮਾ ਨਾ ਜਿਨ੍ਹਾਂ ਨੇ ਵੇਖਿਆ ਵੇਖਣ ਵਾਲਿਆਂ ਨੇ ਪੰਜਵੇਂ ਗੁਰੂ ਨਾਨਕ ਨੂੰ ਤਤੀ ਤਵੀ ਤੇ ਵਿਟਾ ਦਿੱਤਾ ਹੈ ਇਤਿਹਾਸ ਦੇ ਸਾਰੇ ਪੰਨੇ ਮੈਂ ਤੁਹਾਡੇ ਸਾਹਮਣੇ ਨਾ ਰੱਖਾ ਵੇਖਣ ਵਾਲਾ ਗੁਰੂ ਵੇਖਣ ਦਾ ਵਿਸ਼ਾ ਨਹੀਂ ਹੈ ਪਰ ਜਿਨ੍ਹਾਂ ਨੇ ਸੁਣਿਆ ਉਹ ਤੇ ਸਦਕੇ ਹੋਏ ਕੁਰਬਾਨ ਹੋਏ ਮੀਆਂ ਅਮੀਰ ਭਾਈ ਗੁਰਦਾਸ ਬਾਬਾ ਬੁੱਢਾ ਭਾਈ ਮਨ ਭਾਈ ਬੰਨੋ ਕਿਤੇ ਸਦਕੇ ਜਾਂਦੇ ਨੇ ਕੁਰਬਾਨ ਜਾਂਦੇ ਨੇ ਜਿਨ੍ਹਾਂ ਨੇ ਵੇਖਿਆ ਵੇਖਣ ਵਾਲਿਆਂ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਇੱਕ ਰਾਤ ਵੀ ਕਿਦਰੇ ਚੈਨ ਨਾਲ ਬੈਠਣ ਨਹੀਂ ਦਿੱਤਾ ਆਦਾ ਨੇ ਕبھی ਤੁਝ ਕੋ ਸੰਭਲਨੇ ਨਾ ਦਿਆ ਦਾ ਆਰਾਮ ਸੇ ਪਹਿਲੂ ਕੋ ਬਦਲਨੇ ਨਾ ਦਿਆ ਦਾ ਅਲਾ ਯਾਰ ਖਾਂ ਜੋਗੀ ਇਹ ਗੁਰੂ ਗੋਬਿੰਦ ਸਿੰਘ ਇਤਨੀਆਂ ਅਦਾਵਾਂ ਦਾ ਤੇਰੇ ਨਾਲ ਵੇਖਣ ਵਾਲਿਆਂ ਨੇ ਇਤਨੀ ਅਦਾਵਤ ਕੀਤੀ ਇਤਨੀ ਦੁਸ਼ਮਣੀ ਗੁਰੂ ਵੇਖਣ ਦਾ ਵਿਸ਼ਾ ਨਹੀਂ ਹੈ ਪਰ ਜਿਨ੍ਹਾਂ ਨੇ ਸੁਣਿਆ ਪੀਰ ਬੁੱਧੂ ਸਾਹਿਬ ਪੰਜ ਪਿਆਰੇ ਭਾਈ ਨੰਦ ਲਾਲ ਬਵੰਜਾ ਕਵੀ ਜਿਨ੍ਹਾਂ ਨੇ ਸੁਣਿਆ ਉਹਦੇ ਸਦਕੇ ਗਏ ਉਹਤੇ ਕੁਰਬਾਨ ਗਏ ਗੁਰੂ ਵੇਖਣ ਦਾ ਵਿਸ਼ਾ ਨਹੀਂ ਹੈ ਜਿਨ੍ਹਾਂ ਨੇ ਵੇਖਿਆ ਸਨ 84 ਦੇ ਚ ਹਜ਼ਾਰਾਂ ਗੁਰੂਗ੍ਰੰਥ ਸਾਹਿਬ ਜੀ ਦੀਆਂ ਬੀੜਾਂ ਇਹਨਾਂ ਦੀ ਬੇਦਵੀ ਹੋਈ ਜਲਾਈਆਂ ਗਈਆਂ 70 ਬੀੜਾਂ ਮੈਂ ਕਾਨਪੁਰ ਦੇ ਵਿੱਚ ਇਕੱਠੀਆਂ ਕੀਤੀਆਂ ਸਨ ਕਾਨਪੁਰ ਦੇ ਸੱਜਣ ਮੇਰੇ ਨਾਲ ਨੇ ਸੁਗਨ ਜੀ ਬੈਠੇ ਅਖਾਲੀ ਜੀ ਦੇ ਗੁਰਦੁਆਰੇ ਐ ਭਾਈ ਕਲਿਆਨ ਸਿੰਘ ਵੀ ਮੇਰੇ ਨਾਲ ਸਨ ਸਾਰਾ ਦਿਨ ਸੰਸਕਾਰ ਕਰਦੇ ਰਹੇ ਅੱਧ ਜਲੀਆਂ ਬੀੜਾਂ ਗੁਰਦੁਆਰਿਆਂ ਦੇ ਵਿੱਚ ਘਰਾਂ ਦੇ ਵਿੱਚ ਕੋਰ ਬੇਦਵੀ ਹੋਈ 84 ਦੇ ਜਦ ਸ਼ਾਮ ਦੇ 4 ਵਜ ਗਏ ਤੇ ਮੈਨੂੰ ਗੈਨੇ ਕਲਿਆਣ ਸਿੰਘ ਕਹਿਣ ਲੱਗੇ ਤੁਸੀਂ ਹਾਰਡ ਦੇ ਮਰੀਜ਼ ਹੋ ਹੁਣ ਸਾਰਾ ਦਿਨ ਅੱਗ ਦੇ ਅੱਗੋਂ ਬੈਠੇ ਹੋ ਇੱਕ ਪਾਸੇ ਹੋ ਮੈਂ ਖਰ ਸੰਤਾਂ ਵੀ ਨਾਲ ਆ ਗਈਆਂ ਨੇ ਸਾਰਾ ਕੰਮ ਹੋ ਜਾਏ। ਫਿਰ ਸਿਰਫ ਇੱਕ ਕਾਨਪੁਰ ਦੇ ਚੋਇਆ ਲਖਨਊ ਦੇ ਬੁਖਾਰੋ ਦੇ ਕਾਟਾ ਨਗਰ ਦੇ ਦਿੱਲੀ ਦੇ ਐਂਡੌਰ ਦੇ ਹੋਰ ਸ਼ਹਿਰਾਂ ਦੇ ਚ ਕਿਤਨਾ ਹੋਇਆ ਇਹ ਤੇ ਬਿਆਨਕ ਪਰੇ ਜਿਨ੍ਹਾਂ ਨੇ ਵੇਖਿਆ ਉਹਨਾਂ ਨੇ ਘੋਰ ਬੇਅਦਬੀ ਕੀਤੀ ਗੁਰੂ ਗੰਨ ਸਾਹਿਬ ਦੀ ਪਰ ਜਿਨ੍ਹਾਂ ਨੇ ਸੁਣਿਆ ਉਹ ਤੇ ਸਦਕੇ ਜਾਂਦੇ ਨੇ ਕੁਰਬਾਨ ਜਾਂਦੇ ਨੇ ਗੁਰੂ ਵੇਖਣ ਦਾ ਵਿਸ਼ਾ ਨਹੀਂ ਗੁਰੂ ਸੁਣਨ ਦਾ ਵਿਸ਼ਾ ਸਰਵਨ ਦਰਸ਼ਨ ਹੈ ਪਰਮਾਤਮਾ ਅਨੁਭਵ ਕਰਨ ਦਾ ਵਿਸ਼ਾ ਹੈ ਨਾ ਵੇਖਣ ਦਾ ਵਿਸ਼ਾ ਨਾ ਸੁਣਨ ਦਾ ਵਿਸ਼ਾ ਇਹ ਵੀ ਮੈਰਜ ਕਰਦੇ ਅੱਖੀ ਬਾਝੋਂ ਵੇਖਣਾ ਬਿਨ ਕੰਨਾਂ ਸੁਣਨਾ ਪੈਰਾਂ ਬਾਝੋਂ ਚੱਲਣਾ ਬਿਨ ਹੱਥਾਂ ਕਰਨਾ ਜੀਬੇ ਬਾਝੋਂ ਬੋਲਣਾ ਤੇ ਜੀਵਤ ਮਰਨਾ ਨਾਨਕ ਹੁਕਮ ਪਛਾਣੀਏ ਤੌ ਖਸਮੇ ਮਿਲਣਾ ਮਹਿਰਸ ਕਰਾਂ ਗੁਰਬਾਣੀ ਜਿਤਨੀ ਬਾਰੀਕ ਹੈ ਤੇ ਈਸ਼ਵਰ ਦੇ ਜਿਤਨੇ ਬਾਰੀਕ ਸਿਧਾਂਤ ਸਾਡੇ ਸਾਹਮਣੇ ਰੱਖ ਰਹੀ ਹੈ ਇਹ ਅਜੇ ਸਿੱਖ ਜਗਤ ਨੇ ਨਹੀਂ ਸਮਝਿਆ ਨਾ ਖੁਦ ਸਮਝੇ ਨੇ ਨਾ ਜਗਤ ਨੂੰ ਸਮਝਾ ਸਕੇ ਇਸੋ ਆਸਤੇ ਪਖੰਡ ਪੰਜਾਬ ਦੇ ਵਿੱਚ ਵੀ ਪੈਦਾ ਹੋ ਗਿਆ ਕਿਦਰੇ ਨਿਰੰਕਾਰੀਆਂ ਦੇ ਰੂਪ ਵਿੱਚ ਕਿਦਰੇ ਰਾधा-ਸਵਾਮੀਆ ਦੇ ਰੂਪ ਵਿੱਚ ਗਿਆਨ ਦਾ ਸਾਗਰ ਕੋਲ ਮੌਜੂਦ ਹੋਵੇ ਤੇ ਫਿਰ ਇਸ ਪ੍ਰਾਂਤ ਦੇ ਵਿੱਚ ਪਖੰਡ ਪੈਦਾ ਹੋਵੇ ਇਸ ਗੱਲ ਦਾ ਸਬੂਤ ਹੈ ਸਿੱਖ ਨੇ ਗੁਰਬਾਣੀ ਸਮਝੀ ਨਹੀਂ ਜੋ ਡਾਕਟਰ ਮਮੰਦ ਇਕਵਾਲ ਬਾਗੇਦਰਾ ਦੇ ਵਿੱਚ ਦੋ ਮਹਾਪੁਰਸ਼ਾਂ ਦਾ ਜ਼ਿਕਰ ਕਰਦਾ ਹੈ ਕਹਿੰਦਾ ਦੁਨੀਆ ਇਹਨਾਂ ਦੋਹਾਂ ਨੂੰ ਨਹੀਂ ਸਮਝ ਸਕੀ ਕਿਉਂ ਇਹਨਾਂ ਦੋਹਾਂ ਦੀ ਗੱਲ ਬੜੀ ਬਾਰੀਕ ਸੀ ਕਿਹੜੇ ਦੋ ਇੱਕ ਮਹਾਤਮਾ ਬੁੱਧ ਇੱਕ ਗੁਰੂ ਨਾਨਕ ਦੋਹਾਂ ਬਾਰੇ ਇਹ ਕਹਿੰਦਾ ਸ਼ਮਾ ਗੌਤਮ ਜਲ ਰਹੀ ਹੈ ਮਹਿਫਿਲ ਅਗਿਆਰੋਂ ਦੀ ਗੌਤਮ ਦਾ ਦੀਵਾ ਜਲਿਆ ਝੂਠਿਆਂ ਦੀ ਮਹਿਫਿਲ ਵਿੱਚ ਅਗਿਆਰ ਮਕਾਰਾਂ ਦੀ ਮਹਿਫਿਲ ਵਿੱਚ ਉਸ ਦੀ ਰੋਸ਼ਨੀ ਤੋਂ ਲਾਭ ਨਹੀਂ ਲਿਆ ਗੁਰੂ ਨਾਨਕ ਬਾਰੇ ਇਹ ਕਹਿੰਦਾ ਸ਼ਮਾ ਹਕ ਸੇ ਜੋ ਮੁਨਵਰ ਹੋ ਉਹ ਇਹ ਮਹਿਫਿਲ ਨਹੀਂ ਥੀ baarish eh rehmat hui par zameen kabil na thi gur nanak da deeva jalya andhiyan di mehfil de si logan ne akhi nahi kholi par main bahut deeve jalaye nau khand prithvi ch gur nanak ne gyan de deepak jalaye kisene akhi nahi kholi te jad akhi nahi kholi to andhera rahe sikh jagat di agyannta nu dekh ke kaha ja sakda hai ਜਿਸ ਤਰ੍ਹਾਂ ਇਹ ਭਟਕਦੇ ਪੈਣ ਐ ਛੋਟੇ ਛੋਟੇ ਦਾਗੇ ਤਵੀਜ਼ਾਂ ਦੇ ਚੱਕਰ 'ਚ ਤੇ ਪਖੰਡ ਦੇ ਵਿੱਚ ਉਸ ਤੋਂ ਪਤਾ ਚੱਲਦਾ ਸ਼ਬਦ ਦੀ ਸਮਝ ਨਹੀਂ ਆਈ ਸੂਝ ਨਹੀਂ ਆਈ ਸ। ਸੰਸਾਰ ਪਦਾਰਤ ਹੈ ਗੁਰੂ ਸ਼ਬਦ ਹੈ ਪਰਮਾਤਮਾ ਪਰਮ ਚੇਤਨਾ ਹੈ। ਸੰਸਾਰ ਵੇਖਣ ਦਾ ਵਿਸ਼ਾ ਹੈ ਗੁਰੂ ਸੁਣਨ ਦਾ ਵਿਸ਼ਾ ਹੈ ਪਰਮਾਤਮਾ ਅਨੁਭਵ ਕਰਨ ਦਾ ਵਿਸ਼ਾ ਹੈ। ਅਨੁਭਵ ਮਹਿਸੂਸ ਅਨੁਭਵ ਉਸ ਨੂੰ ਸਿਰਫ ਅਨੁਭਵ ਹੀ ਕਰਨਾ ਹੁੰਦਾ ਹੈ ਜਾਂ ਉਸ ਨੂੰ ਤੀਸਰਾ ਨੇਤਰ ਵੀ ਕਹਿੰਦੇ ਨੇ ਤ੍ਰਿਲੋਚਨ ਤੀਜਾ ਨੇਤਰ ਤੀਜੀ ਅੱਖ ਖੁੱਲੇ ਤੋਂ ਦਿਖਾਈ ਦੇਵੇ ਆਉਂਦੇ ਨੇ ਉਹ ਅਨੁਭਵ ਦੀ ਅੱਖ ਤੀਜੀ ਅੱਖ ਖੁੱਲੇ ਤੋਂ ਮਹਿਸੂਸ ਹੋਵੇ ਉਹ ਦਿਖਾਈ ਵੀ ਦੇਵੇ ਉਹ ਸੁਣਾਈ ਵੀ ਦੇਵੇ ਪਰ ਜੋ ਤੀਜੀ ਅੱਖ ਖੁੱਲੇ ਉਸ ਤੋਂ ਬਿਨਾ ਉਸ ਦਾ ਕੁਝ ਵੀ ਨਹੀਂ ਪਤਾ ਚੱਲਦਾ ਅਨੁਭਵੀ ਗਿਆਨ ਔਰ ਇਹ ਅਨਭਵ ਉਦੋਂ ਪ੍ਰਾਪਤ ਹੁੰਦਾ ਹੈ ਤੀਜੀ ਅੱਖ ਉਦੋਂ ਖੁੱਲਦੀ ਹੈ ਜਦ ਕੋਈ ਗੁਰੂ ਨੂੰ ਸੁਣਦਾ ਹੈ ਮਤ ਵਿੱਚ ਰਤਨ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੇ ਕੋਈ ਸੁਣੇ ਫਿਰ ਤੀਜੀ ਅੱਖ ਖੁੱਲ ਜਾਂਦੀ ਹੈ ਫਿਰ ਹਰ ਪਾਸੇ ਪ੍ਰਭੂ ਹੀ ਦਿਖਾਈ ਦੇਣ ਲੱਗ ਪੈਂਦਾ ਪ੍ਰਮਾਤਮਾ ਦਿਖਾਈ ਦੇਣ ਲੱਗ ਪੈਂਦਾ ਮੈਂ ਦੇਖੇ ਹੋਰੀ ਹੂ ਚਾ ਮੋਹਨ ਸਭ ਤੇ ਉੱਚ ਨਯਾ ਨਯਾ ਲੋਚਨ ਪੇਖਾ ਹਉ ਹਰ ਬਿਨ ਅਵਰ ਨ ਦੇਖਾ ਹੁਣ ਮੈਨੂੰ ਹਰੀ ਤੋਂ ਬਿਨਾ ਹੋਰ ਕੁਛ ਵੀ ਨਹੀਂ ਦਿਖਾਈ ਦਿੰਦਾ ਅਨਭਉ ਦੀ ਅੱਖ ਗੁਰੂ ਨੂੰ ਸੁਣ ਕੇ ਖੁੱਲਦੀ ਹੈ ਇਹ ਅੱਖਾਂ ਕੋਈ ਬਾਹਰ ਦੀ ਆਵਾਜ਼ ਸੁਣ ਕੇ ਵੀ ਖੁੱਲ ਜਾਂਦੀਆਂ ਨੀਂਦੇ ਚ ਪਿਆ ਅੱਖਾਂ ਬੰਦ ਨੇ ਖੜਾ ਆਵਾਜ਼ ਹੋਈ ਤਾਂ ਅੱਖ ਖੁੱਲ ਗਈ ਸੰਸਾਰ ਦਿਖਾਈ ਦੇਣ ਲੱਗ ਪਿਆ ਪਰ ਅਨਭਉ ਦੀ ਅੱਖ ਉਦੋਂ ਖੁੱਲਦੀ ਹੈ ਜਦ ਕੋਈ ਗੁਰੂ ਨੂੰ ਸੁਣਦਾ ਹੈ ਗੁਰੂ ਸੁਣਨ ਦਾ ਵਿਸ਼ਾ ਹੈ ਔਰ ਜੋ ਸੁਣਨ ਦਾ ਵਿਸ਼ਾ ਹੈ ਤੋ ਫਿਰ ਉਹ ਸ਼ਬਦ ਹੈ ਸਰੀਰ ਨਹੀਂ ਹੈ 5-7 ਮਿੰਟ ਮੈਂ ਆਪ ਜੀ ਦੇ ਹੋਰ ਲਵਾਂ ਤਾਂ ਕਿ ਗੱਲ ਤੁਹਾਡੀ ਪਕੜ ਦੇ ਵਿੱਚ ਆ ਜਾਵੇ ਵੈਸੇ ਮੈਨੂੰ ਆ ਕੇ ਖੁਸ਼ੀ ਹੋਈ ਇਹ ਨਿਰਮਲੇ ਮਾਤਮ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਗੁਰਗੱਦੀ ਨਿਸ਼ੀਨੀ ਪਰਮ ਮਨਾ ਰਹੇ ਨੇ ਤੇ ਮੇਰਾ ਬਚਪਨਾ ਇੱਕ ਨਿਰਮਲੇ ਮਹਾਪੁਰਸ਼ਾਂ ਦੇ ਨਾਲ ਬਤੀਤ ਹੋਇਆ ਹੈ ਬਾਬਾ ਬਲਵੰਦ ਸਿੰਘ ਜੀ ਨਿਰਮਲੇ ਗੁਰਬਾਣੀ ਗ੍ਰੈਮਰ ਮੈਂ ਥੋੜੀ ਬਹੁਤ ਉਨਾਗਲ ਪੜ੍ਹੀ ਸੀ ਗੁਰਬਾਣੀ ਵਿਆਕਰਣ ਗੁਰੂ ਗੁਰੰਤ ਸਾਹਿਬ ਦੇ ਓਮਾਨ ਉਪਾਸ਼ਕ ਆਹ ਕਹਿੰਦੇ ਸਨ ਇਹ ਮੇਰੇ ਇਸ਼ਟ ਦੇਵ ਹੈ ਜਿਸ ਦਿਨ ਕਿਦਰੇ ਬੈਠਣਾ ਨਸੀਬ ਨਾ ਹੋਵੇ ਗੁਰਦੁਆਰਾ ਕਿਸੇ ਦਿਨ ਸਫਰ 'ਚ ਰਹਿ ਗਿਆਂ ਤੋ ਕਹਿ ਦਿੰਦੇ ਸਨ ਅੱਜ ਇਸ਼ਟ ਦੇ ਦਰਸ਼ਨ ਨਹੀਂ ਹੋਏ ਅੱਜ ਇਸ਼ਟ ਕੋਲ ਨਹੀਂ ਬੈਠੇ ਔਰ ਮੈਨੂੰ ਕਹਿੰਦੇ ਹੁੰਦੇ ਸਨ ਮਸਕੀਨ ਜਿਵੇਂ ਪੁੱਤਰਾਂ ਕੋਲ ਬੈਠੀਦਾ ਹੈ ਮਿਤਰਾਾਂ ਕੋਲ ਬੈਠੀਦਾ ਹੈ ਮਾਂ-ਬਾਪ ਕੋਲ ਬੈਠੀਦਾ ਹੈ ਗ੍ਰਸਤੀ ਪਤਨੀ ਕੋਲ ਬੈਠਦਾ ਹੈ ਪਤਨੀ ਪਤੀ ਕੋਲ ਬੈਠਦੀ ਹੈ ਉਸ ਦਾ ਆਪਣਾ ਆਪਣਾ ਅਸਰ ਹੈ ਮਨ ਦੇ ਉੱਤੇ ਇਸ ਤਰ੍ਹਾਂ ਗੁਰੂ ਕੋਲ ਬੈਠਣਾ ਹੀ ਚਾਹੀਦਾ ਉਸ ਬੈਠਣ ਦਾ ਆਪਣਾ ਪ੍ਰਭਾਵ ਹੈ ਔਰ ਜੇ ਗੁਰੂ ਨੂੰ ਸੁਣੀਏ ਤਾਂ ਫਿਰ ਅਨਭਵ ਦਾ ਉਹ ਨੇਤਰ ਖੁੱਲ੍ਹ ਜਾਂਦਾ ਹੈ ਤੀਜੀ ਅੱਖ ਖੁੱਲ੍ਹ ਜਾਂਦੀ ਹੈ ਤ੍ਰਿloਚਨ ਤੀਸਰਾ ਨੇਤਰ ਇਹਨਾਂ ਦੋ ਅੱਖਾਂ ਦੇ ਵਿੱਚ ਘਾਰ ਸੁਣ ਕੇ ਹੀ ਖੁੱਲਦਾ ਹੈ ਗੁਰੂ ਨੂੰ ਸੁਣ ਕੇ ਖੁੱਲਦਾ ਹੈ ਔਰ ਜੈਸੇ ਖੁੱਲਦਾ ਹੈ ਤੋ ਪ੍ਰਭੂ ਦਿਖਾਈ ਦੇਣ ਲੱਗ ਪੈਂਦਾ ਹੈ ਪਰਮਾਤਮਾ ਤੇ ਗੁਰੂ ਵਿਅਕਤੀ ਨਹੀਂ ਨੇ ਸ਼ਕਤੀ ਨੇ ਗੁਰੂ ਸ਼ਕਤੀ ਦੇ ਰੂਪ ਦੇ ਸ਼ਬਦ ਹੈ ਪਰਮਾਤਮਾ ਸ਼ਕਤੀ ਦੇ ਰੂਪ ਵਿੱਚ ਪ੍ਰਕਾਸ਼ ਹੈ ਇਹ ਦੋਵੇਂ ਵਿਅਕਤੀ ਨਹੀਂ ਨੇ ਤੋ ਵਿਅਕਤੀ ਵਿਅਕਤੀ ਨਾਲ ਜੋੜ ਸਕਦਾ ਹੈ ਵਿਅਕਤੀ ਸ਼ਕਤੀ ਨਾਲ ਨਹੀਂ ਜੋੜ ਸਕਦਾ ਸ਼ਕਤੀ ਨਹੀਂ ਸ਼ਕਤੀ ਨਾਲ ਜੋੜਨਾ ਹੁਣ ਮੈਂ ਅਰਜ਼ ਕਰਾਂ ਅਗਰ ਪਰਮਾਤਮਾ ਨੂੰ ਤੁਸੀਂ ਵਿਅਕਤੀ ਮੰਨ ਲੋ ਤਾਂ ਫਿਰ ਉਸ ਦਾ ਜਨਮ ਵੀ ਮੰਨਣਾ ਪਏਗਾ ਤੇ ਜਿਸ ਦਾ ਜਨਮ ਮੰਨੀਏ ਉਸ ਦਾ ਮਰਨ ਵੀ ਮੰਨਣਾ ਪਏਗਾ ਉਹਦੀ ਮੌਤ ਵੀ ਹੈ ਕਲਗੀਧਰ ਪਿਤਾ ਕਹਿੰਦੇ ਨੇ ਆ ਜਨਮ ਹੈ ਆ ਮਰਨ ਹੈ ਤੇਰਾ ਕੋਈ ਜਨਮ ਨਹੀਂ ਤੇਰੀ ਕੋਈ ਮੌਤ ਨਹੀਂ ਅਗਰ ਉਸ ਨੂੰ ਵਿਅਕਤੀ ਮੰਨ ਲਈਏ ਤਾਂ ਉਸ ਦੇ ਮਾਂ ਬਾਪ ਵੀ ਮੰਨਨੇ ਪੈਣਗੇ ਕਿਉਂਕਿ ਵਿਅਕਤੀ ਹੈ ਆਖਰ ਵਿਅਕਤੀ ਬਾਹੀ ਬਰਥ ਹੀ ਆਏਗਾ ਜਨਮ ਤੋਂ ਹੀ ਆਏਗਾ ਮਾਂ ਬਾਪ ਤੋਂ ਹੀ ਆਏਗਾ ਹੋ ਤੇ ਕੋਈ ਕਾਰਨ ਹੈ ਤੋ ਸਾਹਿਬ ਕਹਿੰਦੇ ਨਾ ਤਾਕ ਹੈ ਨਾ ਮਾਤ ਹੈ ਨਾ ਜ਼ਾਤ ਹੈ ਨਾ ਪਾਤ ਹੈ ਕੋਈ ਮਾਂ ਬਾਪ ਨਹੀਂ ਉਸਤੇ ਕੋਈ ਜ਼ਾਤ ਪਾਤ ਉਸਤੀ ਨਹੀਂ ਉਹ ਵਿਅਕਤੀ ਨਹੀਂ ਹੈ ਇਸ ਵਾਸਤੇ ਆਕਾਏ ਆ ਜਾਏ ਉਸ ਦੀ ਕੋਈ ਕਾਇਆ ਨਹੀਂ ਹੈ ਆ ਜਾਏ ਉਸ ਨੂੰ ਜਨਮ ਦੇਣ ਵਾਲਾ ਕੋਈ ਵੀ ਨਹੀਂ ਹੈ ਅਕਰਤ ਹਨ ਮ੍ਰਿਤ ਹਨ ਅਮ੍ਰਿਤਾ ਮ੍ਰਿਤ ਹਨ ਉਹ ਅਕਰਤ ਹੈ ਕਿਸੇ ਦੀ ਬਣਾਵਟ ਨਹੀਂ ਹੈ ਇਸ ਵਾਸਤੇ ਕੋਈ ਉਸ ਨੂੰ ਮਿਟਾ ਨਹੀਂ ਸਕਦਾ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਝਨ ਸੋਹ। ਅਗਰ ਉਸ ਨੂੰ ਵਿਅਕਤੀ ਮਨੋ تو میں عرض کرا ویکتی ایک سمیں ایک کوئی تھا تھانے ساری تھا تھاوا نہیں ہیں جیسے تسیر تھے بیٹھے ہو اپنے گھر نہیں ہو ویکتی ایک سمیں ایک کوئی تھا پہ ہو سکتا ہے ساری تھاوا پہ نہیں تو جی پرماتما بھی ویکتی ہے تو کدھر کیلاش پر پہ بیٹھا ہوا اتنے تھے نہیں پاتال ہے کدھر گا یا جنت دے گا اسلام دے مطابق ستمے آسمان تے ہوئے گا کم سے کم اتنے نہیں اگر وہ ویکتی ہے ਉਹ ਵਿਅਕਤੀ ਨਹੀਂ ਨੇ ਇਸ ਵਾਸਤੇ ਉਹ ਸਾਰੀ ਥਾਵਾਂ ਤੇ ਤੂੰ ਸਭ ਨਹੀਂ ਥਾਈ ਜਿੱਥੇ ਹੋ ਜਾਈ ਸਾਚਾ ਸਿਰਜਨ ਹਾਰ ਜੀ ਮੈਂ ਅਰਸ਼ ਕਰਾਂ ਅਸੀਂ ਪ੍ਰਮਾਤਮਾ ਤੋਂ ਬਾਰ ਨਹੀਂ ਜਾ ਸਕਦੇ ਅਸੀਂ ਪ੍ਰਮਾਤਮਾ ਨੂੰ ਗਵਾ ਨਹੀਂ ਸਕਦੇ ਅਸੀਂ ਪ੍ਰਮਾਤਮਾ ਨੂੰ ਭੁਲਾ ਸਕਦੇ ਹਾਂ ਭੁੱਲ ਸਕਦੇ ਜੈਸੇ ਇੱਕ ਉਦਾਹਰਣ ਮੈਂ ਦਿਆਂ ਇੱਕ ਮੱਛਲੀ ਸਾਗਰ ਦੇ ਸਮੁੰਦਰ ਦੇ ਵਿੱਚ ਕਈ ਦਫਾ ਆਪਣੇ ਵਤਨ ਤੋਂ ਬਹੁਤ ਦੂਰ ਚਲੀ ਜਾਂਦੀ ਹੈ ਔਰ ਅਕਸਰ ਚਲੀ ਜਾਂਦੀ ਹੈ ਇੱਕ ਮੱਛਲੀ ਆਪਣੇ ਪਰਿਵਾਰ ਤੋਂ ਬਹੁਤ ਦੂਰ ਜਾ ਸਕਦੀ ਹੈ ਔਰ ਅਕਸਰ ਚਲੀ ਜਾਂਦੀ ਹੈ ਹਜ਼ਾਰਾਂ ਮੀਲ ਦੂਰ ਚਲੀ ਜਾਂਦੀ ਹੈ ਇੱਕ ਮੱਛਲੀ ਆਪਣੇ ਪਰਿਵਾਰ ਤੋਂ ਬਹੁਤ ਦੂਰ ਜਾ ਸਕਦੀ ਹੈ ਔਰ ਅਕਸਰ ਚਲੀ ਜਾਂਦੀ ਹੈ ਪਰ ਲੱਖ ਵੀ ਕੋਸ਼ਿਸ਼ ਕਰੇ ਮੱਛਲੀ ਸਾਗਰ ਤੋਂ ਦੂਰ ਨਹੀਂ ਜਾ ਸਕਦੀ ਜਿੱਥੇ ਜਾਏਗੀ ਸਮੁੰਦਰ ਤੇ ਹੈ ہے دور چلی گئی اپنے وطن دور چلی گئی ہے علاقے تھے دور چلی گئی ہے پروار کو ساگر تو دور نہیں گئی منک اپنے گھر تو دور جا سکتا اپنے پروار تو دور جا ہے اپنے وطن تو دور جا ہے اپنے جنم ستھل تو دور جا ہے اپنے پروار تو دور جا سکتا ہے لکھوی کوشش کرے منک نرنکار تو دور نہیں جا سک جتھے جائے گا نرنکار سے ہے ਤੋ ਸਭ ਨੇ ਤਾਂ ਜਿੱਥੇ ਹੋ ਜਾਏ ਸਾਚਾ ਸਿਰਜਨਹਾਰ ਜਿਉ ਜੋ ਵਿਆਪਕ ਹੈ ਉਹ ਵਿਅਕਤੀ ਨਹੀਂ ਹੈ ਸ਼ਕਤੀ ਹੈ ਹੁਣ ਮੈਂ ਇਹ ਕਰਾਂ ਜੋ ਸਦਾ ਸੰਗ ਨਹੀਂ ਉਹ ਪ੍ਰਮਾਤਮਾ ਨਹੀਂ ਹੈ ਸਦਾ ਅੰਗ ਸੰਗੇ ਅਭੰਗੰ ਵਿਭੂਤੇ ਔਰ ਜੋ ਸਦਾ ਸੰਗ ਨਹੀਂ ਉਹ ਗੁਰੂ ਵੀ ਨਹੀਂ ਹੈ ਤੇ ਦੂਜੀ ਗੱਲ ਮੈਂ ਕਹਦੇ ਹਾਂ ਗੁਰੂ ਮੇਰੇ ਸੰਗ ਸਦਾ ਹੈ ਨਾਲ ਸ਼ਬਦ ਦੇ ਰੂਪ ਵਿੱਚ ਗੁਰੂ ਸਦਾ ਸੰਗ ਹੈ ਯਈਆ ਬੜੀ ਪਿਆਰੀ ਇਹ ਕਥਾ ਸੀ ਤੇ ਇਹ ਕਥਾ ਦੇ ਵਿੱਚ ਨਾ ਬਾਬਾ ਗੁਰੂ ਨਾਨਕ ਜੀ ਤੇ ਗੋਤਮ ਬੁੱਧ ਸਾਹਿਬ ਦੇ ਬਾਰੇ ਇਹਨਾਂ ਨੇ ਕਿਹਾ ਕਿ ਅਲਾਮ ਮੋਹੰਮਦ ਇਕਬਾਲ ਨੇ ਕਿਹਾ ਕਿ ਦੋ ਹਸਿਆ ਨੂੰ ਲੋਕ ਸਮਝ ਨਹੀਂ ਸਕੇ ਮੈਂ ਯਈਆ ਇੱਕ ਦਿਨ ਲਾਇਬ੍ਰੇਰੀ 'ਚ ਬੈਠਾ ਸੀ ਤੇ ਉੱਥੇ ਨਾ ਮੈਂ ਅਲਾਮਾ ਮੁਹੰਮਦ ਇਕਬਾਲ ਰਹਿਮਤੁ ਲਲਾਹ ਦੀ ਕਿਤਾਬ ਪੜਦਾ ਵੈਸੇ ਤੇ ਬਾਬਾ ਗੁਰੂ ਨਾਨਕ ਜੀ ਦੇ ਬਾਰੇ ਉਹਨਾਂ ਨੇ ਬੜਾ ਇੱਕ ਅੱਛਾ ਸ਼ੇਰ ਕਿਹਾ ਸਹੀ ਬਸ ਉਹ ਮੇਰੇ ਜ਼ੇਂਹ ਚੋਂ ਨਿਕਲ ਗਿਆ ਉਹਨਾਂ ਨੇ ਇੱਕ ਬਹੁਤ ਪਿਆਰਾ ਸ਼ੇਰ ਬਾਬਾ ਗੁਰੂ ਨਾਨਕ ਜੀ ਦੇ ਬਾਰੇ ਕਿਹਾ ਉਰਦੂ ਦੇ ਵਿੱਚ ਉਹ ਸਹੀ ਤੇ ਹੁਣ ਤੁਸੀਂ ਦੱਸੋ ਕਥਾ ਦੇ ਬਾਰੇ ਕੋਈ ਗੱਲ ਕਥਾ ਦੇ ਪਹਿਲੇ ਹਿੱਸੇ 'ਚ ਗਿਆਨੀ ਸੰਸਿੰਘ ਮਸਕੀਨ ਜੀ ਗੱਲ ਕਰ ਰਹੇ ਸੀ ਅੰਦਰ ਮੁਖੀ ਤੇ ਬਾਹਰ ਮੁਖੀ ਇਕ ਇਨਸਾਨ ਦੇ ਬਾਰੇ ਕਿ ਅੰਦਰ ਮੁਖੀ ਇਨਸਾਨ ਕੌਣ ਹੁੰਦਾ ਤੇ ਬਾਹਰ ਮੁਖੀ ਉਹਨੇ ਜਨ ਕਿ ਮਨ ਮਨ ਦਾ ਤੇ ਤਨ ਦਾ ਹਾਂਜੀ ਬਾਹਰ ਦੀ ਸੋਚ ਰੱਖਣ ਵਾਲਾ ਤੇ ਆਪਣੇ ਅੰਦਰ ਵੇਖਣ ਵਾਲਾ ਚਾਕੜ ਵਾਲਾ ਬੰਦਾ ਜਿਹਦੇ ਵਿੱਚ ਉਹਨਾਂ ਨੇ ਮਿਸਾਲ ਦਿੱਤੀ ਔਰੰਗਜ਼ੇਬ ਦੀ ਬੇਟੀ ਦੀ ਜ਼ੇਬੂਨ ਨਸਾਹ ਦੀ ਕਿ ਉਹ ਕਿਸ ਤਰ੍ਹਾਂ ਨੇਕ ਔਰੰਦ ਸੀ ਤੇ ਬੜਾ ਮਤਲਬ ਕਿ ਮਜ਼ਬਲ ਰੁੰਦਾਰੂ ਜਾਨ ਸੀ ਤੇ ਫਿਰ ਇੱਕ ਸ਼ੀਸ਼ਾ ਆ ਗਿਆ ਤੇ ਉਹਨੇ ਵੇਖ ਲਿਆ ਤੇ ਫਿਰ ਉਹ ਹੌਲੀ ਹੌਲੀ ਬਾਹਰ ਮੁਖੀ ਹੁੰਦੀ ਗਈ ਹਾਂ ਤੇ ਉਹ ਕਿਸ ਤਰ੍ਹਾਂ ਕੇ ਇਹ ਉਹ ਇੱਕ ਉਸ ਵਾਰ ਸ਼ੀਸ਼ਾ ਟੁੱਟਿਆ ਫਿਰ ਉਹਨੇ ਕਿਹਾ ਸ਼ੁਕਰੇ ਟੁੱਟਿਆ ਹਾਂ ਕਿ ਮੈਂ ਹੁਣ ਆਪਣੇ ਮਨ ਦੀ ਦੁਨੀਆ ਦੇਖਾਂ ਮਨ ਦੀ ਦੁਨੀਆ ਜਿਆ ਜਲਾਲੂद्दीन ਰੂਮੀ ਸਾਹਿਬ ਫਰਮਾਉਂਦੇ ਨੇ ਕਿ ਨਾ ਮਨ ਬੇਹੂਦਾ ਗਲਿਏ ਕੂਚਾ ਬਾਜ਼ਾਰ ਮੀ ਧਾਰਮ ਸਹੀ ਮਜ਼ਾਜੇ ਆਸ਼ਕੀ ਧਾਰਮ ਪਹਿ ਦੀਦਾਰ ਮੀ ਧਾਰਮ ਹਾਂ ਉਹਨਾਂ ਦਾ ਅਰਥ ਇਹ ਵੇ ਕਿ ਉਹ ਕਹਿੰਦੇ ਨੇ ਕਿ ਲੋਕ ਮੈਨੂੰ ਕਹਿੰਦੇ ਨੇ ਕਿ ਤੇਰਾ ਮਨ ਬੇਹੂਦਾ ਸਹੀ ਤੇ ਤੂੰ ਗਲੀਆਂ گلیاں جو تاں لگا پھیرنا وہ کہہ رہا نہ من بے گلیے گلی کچا بازار می دارم یعنی کہ میں گلیاں بازار ہی نہیں پھیر رہا مزاج عاشقی دارم میرا جڑا مزاج ہے وہ مالا والا پے دیدار می دارم یعنی کہ میں اپنے محبوب دے دیدار واسطے گلیاں جو پھیر رہا ہاں وہ محبوب حقیقی ਕਿਉਂਕਿ ਜਲਾਲਉਦੀਨ ਰੂਹ ਸਾਹਿਬ ਰਹਿਮਤੁਲਲਾਹ ਆ ਬਹੁਤ ਬੜੀ ਹਸਤੀ ਸੀ ਰਾਬਨਾ ਉਹਨਾਂ ਨੂੰ ਬਹੁਤ ਪਿਆਰ ਕੀਤਾ ਜਾਂਦਾ ਹੈ ਨਾ ਕਿ ਸ਼ੇਰ ਹੀ ਉਹਦਾ ਮੈਂ ਤਰਜਮਾ ਹੀ ਕਰਾਂਗਾ ਕਿ ਵੀ ਜਿਹੜਾ ਮਨ ਹੈ ਨਾ ਇਹ ਮਤਲਬ ਕਿ ਸਾਫ਼ ਹੁੰਦਾ ਹੈ ਇਹ ਮੈਲਾ ਕਦੀ ਨਹੀਂ ਹੋ ਸਕਦਾ ਇਹ ਸਮਝੋ ਕਿ ਸ਼ੀਸ਼ਾ ਹੈ ਤੇ ਉਹਦੇ ਤੇ ਕਦੀ ਕਦੀ ਥੋੜੀ ਬਹੁਤ ਮੈਲ ਆ ਜਾਂਦੀ ਹੈ ਤੇ ਜਿਹਨੂੰ ਕਿ ਸਾਫ ਕਰਨਾ ਜ਼ਰੂਰੀ ਹੈ ਤੇ ਅਗਰ ਮਨ ਇਨਦਰਮੁਖੀ ਹੋਵੇ ਆਪਣੇ ਅੰਦਰ ਝਾਂਕਦਾ ਹੋਵੇ ਤੇ ਇਹ ਅਗਰ ਰੱਬ ਨੂੰ ਪਛਾਣਨ ਦੀ ਕੋਸ਼ਿਸ਼ ਕਰੇ ਤੇ ਉਹ ਮੈਲ ਲੈ ਵੀ ਜਾਂਦਾ ਰੱਬ ਦੇ ਨੂਰ ਨਾਲ ਜਾਂ ਕੀ ਕਹਿੰਦੇ ਨੇ ਕਿ ਰੋਸ਼ਨੀ ਦੇ ਨਾਲ ਉਹ ਮੈਲ ਲੈ ਸਕਦੀ ਹੈ ਹਾਂਜੀ ਤੇ ਦੂਸਰਾ ਇਹਨਾਂ ਨੇ ਕਿਹਾ ਕਿ ਜਿਹੜਾ ਅੱਗੇ ਉਹਨਾਂ ਨੇ ਗੱਲ ਕੀਤੀ ਕਿ ਜਿਹੜਾ ਰੱਬ ਨੂੰ ਮੰਨਣ ਆ ਲੈਣਾ ਤੇ ਮਜ਼ਬ ਨੂੰ ਧਰਮ ਨੂੰ ਜਾਂ ਧਰਮਾਂ ਦੇ ਗ੍ਰੰਥ ਨੂੰ ਪੜ੍ਹਦਾ ਹੈ ਉਹ ਬੰਦਾ ਜਿਹੜਾ ਹੈ ਨਾ ਉਹ ਕਦੀ ਵੀ ਆ ਜਿਹੜੇ ਪਖੰਡ ਨੇ ਨਾ ਧਾਗੇ ਤਵੀਜ਼ ਇਹਨਾਂ ਚੀਜ਼ਾਂ ਨਹੀਂ ਜਾਂਦਾ ਉਹ ਹਮੇਸ਼ਾ ਆਪਣੇ ਰੱਬ ਆ ਲਈ ਜਾਂਦਾ ਉਹਨੂੰ ਕੋਈ ਮਸਲਾ ਨਹੀਂ ਆਉਂਦਾ ਕਿਉਂਕਿ ਉਹਨੂੰ ਸਭ ਤੋਂ ਮਜ਼ਬੂਤ ਸਹਾਰਾ ਮਿਲ ਜਾਂਦਾ ਸਹਾਰਾ ਆਸਰਾ ਸਭ ਤੋਂ ਮਜ਼ਬੂਤ ਸਹਾਰਾ ਆਸਰਾ ਰੱਬ ਦੀ ਜ਼ਾਤ ਫਿਰ ਇਹਨਾਂ ਨੇ ਇੱਕ ਚੀਜ਼ ਹੋਰ ਐਡ ਕੀਤੀ ਕਿ ਗੁਰੂ ਅਰਜਨ ਦੇਵ ਜੀ ਨੇ ਕਿਹਾ ਕਿ ਮਾਲਕ ਤੂੰ ਨਾ ਪੈਦਾ ਹੋਇਆ ਮਤਲਬ ਕਿ ਤੇ ਨਾ ਤੈਨੂੰ ਮੌਤ ਆਏਗੀ ਤੇ ਵਾਕਈ ਉਹ ਮਤਲਬ ਕਿ ਉਹ ਰੱਬ ਦੀ ذات ਉਹ ਰੱਬ ਦੀ ذات ਨੂੰ ਮੌਤ ਨਹੀਂ ਆ ਉਹਨੂੰ ਨਹੀਂ ਆ ਸਕਦੀ ਤਾਂ ਨਾ ਹੋ ਰੇ ਹਾਂ ਉਹ ਇਸ ਚੀਜ਼ ਤੋਂ ਪਾਕ ਹੈ ਉਹ ਪਾਕ ذات ਦੇ ਪਾਕ ਹਸਤੀ ਹੈ ਤੇ ਕਿਉਂਕਿ ਉਹ ਮਸਕੀਨ ਜੀ ਜਿਸ ਤਰ੍ਹਾਂ ਕਥਾ ਜੀ ਕਹਿ ਰਹੇ ਸੀ ਕਿ ਵੀ ਉਹ ਮਨੁੱਖ ਜਾਂ ਵਿਅਕਤੀ ਨਹੀਂ ਹੋ ਸਕਦਾ ਉਹ ਇੱਕ ਸ਼ਕਤੀ ਹੈ ਹਾਂ ਇੱਕ ਜਿਹੜਾ ਨਹੀਂ ਹੋ ਸਕਦਾ ਮਤਲਬ ਕਿ ਜਿਹੜਾ ਇਨਸਾਨ ਹੈ ਵਿਅਕਤੀ ਜਿਹਨੂੰ ਇਨਸਾਨ ਕਿਹਾ ਜਾਂਦਾ ਹੈ ਵਿਅਕਤੀ ਪੰਜਾਬੀ ਜ਼ੁਬਾਨ ਹਿੰਦੀ ਜ਼ੁਬਾਨ ਚ ਕਹੀਦਾ ਹੈ ਇਨਸਾਨ ਨੂੰ ਹਾਂਜੀ ਉਹ ਫਿਰ ਕਿਧਰੇ ਨਾ ਕਿਧਰੇ ਮੌਜੂਦ ਹੋਵੇ ਫਿਰ ਉਹਦੇ ਨਾਲ ਮੌਤ ਵੀ ਜੁੜੀ ਏ ਉਹਦੇ ਨਾਲ ਜ਼ਿੰਦਗੀ ਵੀ ਜੁੜੀ ਉਹਦੇ ਨਾਲ ਭੁੱਖ ਵੀ ਜੁੜੀ ਪਿਆਸ ਵੀ ਜੁੜੀ ਤੇ ਜਿਹੜਾ ਰੱਬ ਇਹ ਨਾ ਵਿਅਕਤੀ ਨਹੀਂ ਹੋ ਸਕਦਾ ਕਿਉਂਕਿ ਇਹ ਸਾਰੀਆਂ ਚੀਜ਼ਾਂ ਤੋਂ ਰੱਬ ਦੀ ਜ਼ਾਤ ਪਾ ਕੇ ਉਹਨੂੰ ਨਾ ਭੁੱਖ ਲੱਗਦੀ ਹੈ ਨਾ ਉਹ ਖਾਣਾ ਖਾਂਦਾ ਉਹ ਖਾਣਾ ਦਿੰਦਾ ਹਾਂਜੀ ਖਾਣਾ ਉਹ ਦਿੰਦਾ ਯਾਨੀ ਯਾਇਆ ਮੈਨੂੰ ਇੱਕ ਗੱਲ ਯਾਦ ਆ ਗਈ ਇੱਥੇ ਐਡ ਜ਼ਰੂਰ ਕਰਾਂਗਾ ਖੁਦਾ ਦੀ ਸਿਫਤ ਹੈ ਕਿ ਜਦੋਂ ਹਜ਼ਰਤ ਈਸਾ ਅਲੈਹਿਸਲਾਮ ਨੂੰ ਨਾ ਹਜ਼ਰਤ ਇਸਾ ਅਲੈ ਸਲਾਮ ਨੂੰ ਉਹ ਲੋਗ ਅਸਾਈ ਰੱਬ ਦਾ ਬੇਟਾ ਕਹਿਣ ਲੱਗਦੇ ਹਾਂ ਤੇ ਕੁਰਾਨ ਪਾਕ ਨੇ ਉਹਦਾ ਰੱਦ ਕੀਤਾ ਕੁਰਾਨ ਪਾਕ ਕਹਿੰਦਾ ਯਾ ਕੁਲਾਨੀ ਤਾਮ ਯਾਨੀ ਕਿ ਹਜ਼ਰਤ ਇਸਾ ਅਲੈ ਸਲਾਮ ਤੇ ਉਹਨਾਂ ਦੀ ਜਿਹੜੀ ਮਦਰ ਸੀ ਵਾਲਦਾ ਸੀ ਮੋਸਟ ਰਿਸਪੈਕਟਡ ਹਜ਼ਰਤ ਮਰੀਮ ਅਲੈ ਸਲਾਮ ਉਹ ਦੋਵੇਂ ਯਾ ਕੁਲਾਨੀ ਤਾਮ ਤਾਮ ਦੋਸਤੋ ਉਰਦੂ ਚ ਖਾਣੇ ਨੂੰ ਕਹਿੰਦੇ ਨੇ ਕਿ ਦੋਵੇਂ ਖਾਣਾ ਖਾਂਦੇ ਦੋਵੇਂ ਖਾਣਾ ਖਾਂਦੇ ਸੀ ਤੇ ਸਭ ਤੋਂ ਵੱਡੀ ਇਹ ਵੇ ਕਿ ਰੱਬ ਦੀ ਇੱਕ ਸਿਫਤ ਇਹ ਵੀ ਹੈ ਕਿ ਉਹਨੂੰ ਭੁੱਖ ਨਹੀਂ ਲੱਗਦੀ ਉਹ ਖਾਣੇ ਦਾ ਮੁਖਤਾਰ ਹੈ ਹਾਂਜੀ ਤੇ ਜਿਹੜਾ ਇਨਸਾਨ ਹੈ ਵਿਅਕਤੀ ਹੈ ਉਹਨੂੰ ਇਹ ਸਾਇ ਹੈ ਕਿ ਉਹਨੂੰ ਭੁੱਖ ਲੱਗਦੀ ਉਹਨੂੰ ਜ਼ਰੂਰਤ ਮਹਿਸੂਸ ਹੁੰਦੀ ਕੁਝ ਖਾਣ ਦੀ ਹਾਂ ਬਿਲਕੁਲ ਤੇ ਰੱਬ ਜ਼ਰੂਰਤਾ ਦੋ ਪਾ ਕੇ ਹਾਂ ਤੇ ਇੱਥੇ ਵੀਡੀਓ ਦਾ ਜ਼ਿਕਰੀਆ ਕਰ ਬਹੁਤ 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 ਪਿਆਰੀ ਕਥਾ ਹੈ ਜੀ ਤੁਸੀਂ ਲੈ ਕੇ ਆਏ ਇਹ ਮੈਨੂੰ ਵੀ ਇਹ ਮੇਰੇ ਇੱਕ ਦੋਸਤ ਨੇ ਜਾਈਆ ਉਹਨਾਂ ਦਾ ਨਾਮ ਹੈ ਸੁਖਵਿੰਦਰ ਸਿੰਘ ਸ਼ਾਗਲਬਨ ਉਹਨਾਂ ਨੇ ਮੈਨੂੰ ਇਹ ਸੈਂਡ ਕੀਤੀ ਹੋਈ ਸੀ ਉਹ ਕਹਿੰਦੇ ਸੀ ਤੁਸੀਂ ਜ਼ਰੂਰ ਦੇਖਿਆ ਜੇ ਲੇਕਿਨ ਆਪਾਂ ਨੂੰ ਟਾਈਮ ਨਹੀਂ ਲੱਗ ਰਿਹਾ ਸੀ ਚਲੋ ਅੱਜ ਆਪਾਂ ਦੇਖ ਲਈ ਬਹੁਤ ਬਹੁਤ ਵਧੀਆ ਲੱਗਾ ਦੋਸਤੋ ਮਿਲ ਲਿਆ ਇੱਕ ਨਵੀਂ ਵੀਡੀਓ ਨਾਲ ਚਾਹਦੇ ਹੋ ਇਜਾਜ਼ਤ ਅੱਲਾ ਨਿਗੇਬਾਨ